Janvar mehkama ਚੈਨਲ ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ live ਤੇ। ਸੋ ਜਿਹਨੇ ਜਿਹਨੇ live ਤੇ ਆਉਣਾ, ਤੁਸੀਂ ਆ ਸਕਦੇ ਹੋ live ਤੇ, ਆਪਾਂ ਗੱਲਬਾਤ ਕਰਦੇ ਆਂਗੇ ਇਸ ਸਮੇਂ। ਸੋ ਸ਼ੇਅਰ ਕਰ ਦਿਓ live ਨੂੰ ਜਿਹੜੇ ਵੀ। ਸੋ ਜਿਹੜੇ ਵੀਰਾਂ ਨੇ ਗੱਲਬਾਤ ਕਰਨੀ ਆ live ਤੇ, ਤੁਸੀਂ ਆ ਸਕਦੇ ਹੋ। ਆਪਾਂ ਤੁਹਾਡੇ ਨਾਲ ਤਕਰੀਬਨ ਪੰਦਰਾਂ ਵੀਹ ਮਿੰਟ live ਤੇ ਗੱਲਬਾਤ ਆਪਾਂ ਕਰਾਂਗੇ। ਸੋ ਜਿਹੜੇ ਵੀ live ਤੇ ਆ ਚੁੱਕੇ ਨੇ ਬਾਈ, ਆਵਾਜ਼ ਦੱਸ ਦਿਓ ਕਿ ਸਹੀ ਆ ਰਹੀ ਹੈ ਬਿਲਕੁਲ, ਫਿਰ ਆਪਾਂ ਜਿਹੜੀ ਗੱਲਬਾਤ ਉਹ ਸਟਾਰਟ ਕਰਾਂਗੇ। ਤੁਸੀਂ live ਤੇ ਆ ਸਕਦੇ ਹੋ ਆਪਣੇ ਨਾਲ। ਸੋ ਆਪਾਂ ਨੂੰ ਅੱਜ ਥੋੜਾ ਜਿਹਾ ਸਮਾਂ ਮਿਲਿਆ ਸੀਗਾ, ਤਾਂ ਕਰਕੇ ਆਪਾਂ live ਹੋਇਆਂਗੇ ਅੱਜ। ਸੋ ਜਿਹਦੇ ਜਿਹਦੇ ਕੋਲ ਵੀਡੀਓ ਜਾ ਰਹੀ ਆ, ਤਾਂ ਫਿਰ ਤੁਸੀਂ ਆ ਜਾਓ live ਤੇ। ਆਪਾਂ ਜਾ ਰਹੇ ਸੀਗੇ ਤੇ ਆਪਾਂ ਨੂੰ ਥੋੜਾ ਜਿਹਾ ਸਮਾਂ ਮਿਲਿਆ, ਸੋਚਿਆ ਕਿ ਥੋੜਾ ਜਿਹਾ ਆਪਾਂ live ਹੁੰਨੇ ਆ, ਯਾਰਾਂ ਦੋਸਤਾਂ ਨਾਲ ਗੱਲਾਂ ਕਰਾਂਗੇ। ਸੋ ਜੇਕਰ ਰਿਸਪੌਂਸ ਚੰਗਾ ਹੋਊ, ਫਿਰ ਆਪਾਂ ਦਸ ਪੰਦਰਾਂ ਮਿੰਟ ਲਵਾਵਾਂਗੇ, ਨਹੀਂ ਫਿਰ ਆਪਾਂ live ਨੂੰ ਕੱਟ ਦਾਂਗੇ। ਸੋ ਆ ਜਾਓ ਜਿਹਨੇ ਜਿਹਨੇ ਗੱਲਬਾਤ ਕਰਨੀ ਹੈ। ਕੋਈ ਵੀ ਸਵਾਲ ਹੁੰਦਾ ਦੋਸਤੋ ਜਾਨਵਰਾਂ ਪ੍ਰਤੀ, ਤੁਸੀਂ ਆਪਾਂ ਤੋਂ ਪੁੱਛ ਸਕਦੇ ਹੋਗੇ। ਸੋ ਆ ਜਾਓ live ਤੇ ਬਾਈ, ਜਿਹੜੇ ਜਿਹੜੇ ਵਿਹਲੇ ਹੋ। ਸੋ ਹੁਣ ਅੱਜ ਆਪਾਂ ਜਿਹੜੇ live ਤੇ ਦੋਸਤੋ ਗੱਲਬਾਤ ਕਰਾਂਗੇ, ਉਹ ਆਂਡੇ ਦੇ ਰੇਟ ਦੀ ਗੱਲਬਾਤ ਕਰਾਂਗੇ, ਕਿਉਂਕਿ ਹੁਣ ਜਿਹੜਾ ਆਂਡੇ ਦਾ ਰੇਟ ਆ ਦੋਸਤੋ, ਦੇਸੀ ਅੰਡੇ ਦੇ ਰੇਟ ਦੀ ਆਪਾਂ ਜੇਕਰ ਗੱਲਬਾਤ ਕਰੀਏ ਤਾਂ ਰੇਟ ਕਾਫੀ ਜ਼ਿਆਦਾ ਹੋ ਚੁੱਕਿਆ ਹੈਗਾ। ਤਕਰੀਬਨ ਜਿਹੜਾ ਅੰਡੇ ਦਾ ਰੇਟ ਆ ਉਹ ਦੋਸਤੋ ਪੰਦਰਾਂ ਰੁਪਏ ਤੋਂ ਵੀਹ ਰੁਪਏ ਤੱਕ ਜਿਹੜਾ ਅੰਡੇ ਦਾ ਰੇਟ ਵੀ ਹੁਣ ਚੱਲ ਰਿਹਾ ਹੈਗਾ। ਬਾਕੀ ਜਿਹੜੇ ਜਿਹੜੇ ਵੀਰ ਕੰਮ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਗਾ ਇਹ ਚੀਜ਼ ਦਾ, ਹਨਾ। ਸੋ ਬਹੁਤ ਸਾਰੇ ਵੀਰ ਐਂ ਵੀ ਪੁੱਛਦੇ ਨੇ ਕਿ ਬਈ ਹੁਣ ਆਪਾਂ ਅੰਡੇ ਦਾ ਰੇਟ ਕੀ ਰੱਖੀਏ। ਬਈ ਹੁਣ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਨਵੰਬਰ ਮਹੀਨੇ ਦਾ ਵੀ ਜਿਹੜੀ ਹੁਣ ਨਵੰਬਰ ਮਹੀਨੇ ਦੀ ਸਮਾਪਤੀ ਹੋ ਚੁੱਕੀ ਹੈਗੀ, ਕੱਲ੍ਹ ਨੂੰ ਇੱਕ ਤਰੀਕ ਹੋ ਜੂ। ਦੋਸਤੋ ਹੁਣ ਜਿਹੜਾ ਅੰਡੇ ਦਾ ਰੇਟ ਆ ਉਹ ਤਕਰੀਬਨ ਪੰਦਰਾਂ ਰੁਪਏ ਤੋਂ ਲੈ ਕੇ ਵੀਹ ਰੁਪਏ ਤੱਕ ਅੰਡੇ ਦਾ ਰੇਟ ਚੱਲ ਰਿਹਾ ਹੈਗਾ। ਕੀ ਹਾਲ ਆ ਬਾਈ ਅਮਰਤ ਬਾਈ, ਹੋ ਠੀਕ ਹੋ? ਅਮਰਤ ਬਾਈ ਆਪਣਾ live ਤੇ ਆ ਗਿਆ ਆਪਣੇ ਨਾਲ। ਸੋ ਹੁਣ ਆਂਡੇ ਦਾ ਰੇਟ ਦੋਸਤੋ ਘੱਟੋ ਘੱਟ ਤੁਸੀਂ ਪੰਦਰਾਂ ਤੋਂ ਵੀਹ ਰੁਪਏ ਵੇਚੋ। ਜੇਕਰ ਆਪਾਂ ਅੰਡੇ ਦਾ ਰੇਟ ਹੁਣ ਚੰਗਾ ਲਵਾਂਗੇ ਤਾਂ ਹੀ ਆਪਾਂ ਨੂੰ ਜਿਹੜੀ ਆ ਹੁਣ ਅੱਗੇ ਅੱਗੇ ਜਾ ਕੇ ਆਪਾਂ ਨੂੰ ਜਿਹੜਾ ਪ੍ਰੋਫਿਟ ਹੋਊਗਾ। ਸੋ ਗਰਮੀਆਂ 'ਚ ਚਲੋ ਜਿਹੜਾ ਆਪਣਾ ਅੰਡਾ ਵਿਕ ਗਿਆ ਦਸ ਰੁਪਏ, ਬਾਰਾਂ ਰੁਪਏ, ਪੰਦਰਾਂ ਰੁਪਏ, ਠੀਕ ਆ। ਹੁਣ ਜਿਹੜਾ ਅੰਡੇ ਦਾ ਰੇਟ ਆ ਦੋਸਤੋ ਉਹ ਤਕਰੀਬਨ ਪੰਦਰਾਂ ਰੁਪਏ ਤੋਂ ਲੈ ਕੇ ਵੀਹ ਰੁਪਏ ਤੱਕ ਜਾਣ ਦਿਓ। ਲੋਕ ਬਹੁਤ ਖੁਸ਼ ਹੋ ਕੇ ਖਰੀਦਦੇ ਨੇ ਵੀਹ ਰੁਪਏ ਨੂੰ ਅੰਡਾ। ਸੋ ਹੁਣ ਵੀਹ ਰੁਪਏ ਤਕਰੀਬਨ ਜਿਹੜਾ ਅੰਡਾ ਉਹ ਆਪਾਂ ਨੂੰ ਵੇਚਣਾ ਚਾਹੀਦਾ ਗਾ। ਜਿਹੜੇ ਜਿਹੜੇ ਵੀਰ ਸਵਾਲ ਪੁੱਛਦੇ ਹੁੰਦੇ ਨੇ ਉਹ ਹੁਣ ਸੁਣ ਲਓ ਦੋਸਤੋ, ਕਿਉਂਕਿ ਜਦੋਂ ਆਪਣਾ ਅੰਡਾ ਦੋਸਤੋ ਥੋੜ੍ਹਾ ਜਿਹਾ ਘੱਟ ਸੇਲ ਹੁੰਦਾ ਗਾ, ਉਦੋਂ ਆਪਾਂ ਨੂੰ ਇਹ ਹੁੰਦਾ ਚਲੋ ਆਪਾਂ ਸਸਤਾ ਵੇਚਦੇ। ਚਲੋ ਜਿਹੜਾ ਦੇਸੀ ਅੰਡਾ ਉਹ ਜ਼ਿਆਦਾ ਸਮਾਂ ਆਪਾਂ ਸਟੋਰ ਵੀ ਨਹੀਂ ਕਰ ਸਕਦੇ। ਚਲੋ ਸਰਦੀਆਂ 'ਚ ਉਹ ਅੱਠ ਦਸ ਦਿਨ ਅੰਡੇ ਨੂੰ ਕੁਛ ਵੀ ਨਹੀਂ ਹੁੰਦਾ ਹੈਗਾ। ਸੋ ਆਪਾਂ ਨੂੰ ਇਹ ਹੁੰਦਾ ਕਿ ਚਲੋ ਹੁਣ ਸੇਲ ਕਰ ਦਿੰਦੇ ਹਾਂ, ਹੈ ਨਾ। ਬਾਕੀ ਤੁਸੀਂ ਰੇਟ ਆਪਦੇ ਏਰੀਏ ਦੇ ਹਿਸਾਬ ਨਾਲ ਲਾ ਸਕਦੇ ਹੋ, ਹੈ ਨਾ। ਜੇਕਰ ਤੁਹਾਡੇ ਏਰੀਏ 'ਚ ਮੁਰਗੀਆਂ ਦੀ ਗਿਣਤੀ ਜ਼ਿਆਦਾ, ਕਹਿਣ ਤੋਂ ਭਾਵ ਫਾਰਮ ਵਗੈਰਾ ਜ਼ਿਆਦਾ ਨੇ, ਤਾਂ ਤੁਸੀਂ ਜਿਹੜਾ ਰੇਟ ਆ ਉਹ ਜਿਹੜਾ ਜ਼ਿਆਦਾ ਵੀ ਲੈ ਸਕਦੇ ਹੋ ਅੰਡੇ ਦਾ। ਪਰ ਜੇਕਰ ਮੁਰਗੀਆਂ ਜ਼ਿਆਦਾ ਨੇ ਤਾਂ ਤੁਸੀਂ ਥੋੜ੍ਹਾ ਜਿਹਾ ਰੇਟ ਘੱਟ ਵੀ ਦੇ ਸਕਦੇ ਹੋ। ਤੁਸੀਂ ਆਪਣੇ ਏਰੀਏ ਦੇ ਡਿਮਾਂਡ ਦੇ ਹਿਸਾਬ ਨਾਲ ਦੋਸਤੋ ਜਿਹੜਾ ਤੁਸੀਂ ਉਹ ਅੰਡਾ ਸੇਲ ਕਰਨਾ ਗਾ। ਅਤੇ ਬਾਕੀ ਇਸ ਟਾਈਮ ਜਿਹੜਾ ਅੰਡਾ ਸੇਲ ਵਧੀਆ ਹੋ ਰਿਹਾ, ਬਹੁਤ ਹੀ ਚੰਗੇ ਰੇਟ 'ਤੇ ਅੰਡਾ ਜਿਹੜਾ ਸੇਲ ਹੋ ਰਿਹਾ ਯਾਰਾਂ ਦੋਸਤਾਂ ਦਾ। ਬਹੁਤ ਸਾਰੇ ਵੀਰਾਂ ਦੇ ਫੋਨ ਵੀ ਆਉਂਦੇ ਨੇਗੇ ਕਿ ਬਈ ਅੰਡਾ ਜਿਹੜਾ ਬਹੁਤ ਵਧੀਆ ਰੇਟ 'ਤੇ ਸੇਲ ਹੋ ਰਿਹਾ ਹੈਗਾ। ਸੋ ਬਹੁਤ ਵਧੀਆ ਬਈ, ਆਪਾਂ ਨੇ ਮਿਹਨਤ ਕੀਤੀ ਹੈ ਨਾ। ਸੋ ਆਹੀ ਸਮਾਂ ਹੁੰਦਾ ਜਿਹੜਾ ਵੀ ਆਪਾਂ ਅੰਡਾ ਵੇਚ ਕੇ ਜਿਹੜਾ ਚੰਗਾ ਮੁਨਾਫਾ ਲੈ ਸਕੀਏ। ਅੰਮ੍ਰਿਤ ਬਾਈ ਕਹਿੰਦਾ ਭਾਜੀ ਲੋਕੀ ਦੁਕਾਨਾਂ ਤੋਂ ਖਰੀਦਦੇ ਨੇ। ਬਾਈ ਬਸ ਆਈਂ ਆ, ਪਤਾ ਕੀ ਚੱਕਰ ਆ ਯਾਰ, ਜੇ ਕੋਈ ਚੰਗੀ ਚੀਜ਼ ਦਿੰਦਾ ਦੋ ਚਾਰ ਮਹਿੰਗੀ ਹੈ ਨਾ, ਉਹ ਖਾ ਲੈਣੀ ਚਾਹੀਦੀ ਹੈ, ਕਿਉਂਕਿ ਚਲੋ ਫਾਰਮੀ ਅੰਡਾ ਆਪਦੀ ਜਗ੍ਹਾ 'ਤੇ ਆ, ਹੈ ਨਾ, ਦੇਸੀ ਅੰਡਾ ਆਪਦੀ ਜਗ੍ਹਾ 'ਤੇ ਆ। ਹੁਣ ਜਿਸ ਤਰ੍ਹਾਂ ਹੁਣ ਵਾਇਰਲ ਬੁਖਾਰ ਚੱਲ ਰਹੇ ਨੇ, ਹੈ ਨਾ, ਹੁਣ ਡਾਕਟਰ ਵੀ ਇਹ ਗੱਲ ਕਹਿੰਦੇ ਨੇ ਕਿ ਜਿਹੜਾ ਦੇਸੀ ਅੰਡਾ ਦੋਸਤੋ ਉਹਦਾ ਕੋਈ ਤੋੜ ਨਹੀਂ ਹੈਗਾ। ਜਿਹੜਾ ਦੇਸੀ ਅੰਡਾ ਜੇਕਰ ਤੁਹਾਨੂੰ ਵੀਹ ਰੁਪਏ ਦਾ ਵੀ ਮਿਲਦਾ ਗਾ ਤਾਂ ਸਮਝ ਲਓ ਸਸਤਾ ਗਾ। ਇਹ 'ਚ ਪ੍ਰੋਟੀਨ, ਵਿਟਾਮਿਨ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੇ ਨੇ। ਸੋ ਇਹ ਨਾ ਸੋਚਿਆ ਕਰੋ ਕਿ ਪੈਸੇ ਜ਼ਿਆਦਾ ਲੱਗਦੇ ਨੇ। ਜੇਕਰ ਆਪਾਂ ਸਰਦੀ ਸਰਦੀ ਅੰਡਾ ਖਾ ਲਾਂਗੇ ਤਾਂ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਆਪਾਂ ਬਿਮਾਰੀਆਂ 'ਤੇ ਵੀ ਪੈਸੇ ਲਾਈ ਲੈਂਦੇ ਹਾਂ, ਹੈ ਨਾ। ਜਿਵੇਂ ਅੰਮ੍ਰਿਤਵੀਰ ਕਹਿ ਰਿਹਾ ਕਿ ਦੁਕਾਨਾਂ ਤੋਂ ਖਰੀਦ ਲੈਂਦੇ ਬਾਈ, ਬਸ ਲੋਕਾਂ ਨੂੰ ਆਇਆ ਹੈ ਨਾ, ਅਤੇ ਕੁਲਚਾ ਤਾਂ ਉਹ ਵੀਹ ਰੁਪਏ ਦਾ ਲੈ ਕੇ ਖਾ ਲੈਣਗੇ, ਪਰ ਜਦੋਂ ਅੰਡਾ ਉਹਨਾਂ ਨੂੰ ਖਰੀਦਣਾ ਪੈਂਦਾ ਪੰਦਰਾਂ ਅਠਾਰਾਂ ਰੁਪਏ ਦਾ ਜਾਂ ਵੀਹ ਰੁਪਏ ਦਾ, ਉਦੋਂ ਥੋੜ੍ਹਾ ਜਿਹਾ ਉਹ ਦਿੱਕਤ ਮੰਨਦੇ ਨੇਗੇ। ਸੋ ਬਈ ਜਿਹੜੀ ਚੰਗੀ ਚੀਜ਼ ਆ, ਹੈ ਨਾ, ਜੇਕਰ ਆਪਾਂ ਚੰਗੀ ਚੀਜ਼ ਖਾਵਾਂਗੇ ਤਾਂਹੀਓ ਜਿਹੜਾ ਆਪਣਾ ਸਰੀਰ ਉਹ ਸਹੀ ਰਹੂਗਾ, ਹੈ ਨਾ। ਦੇਸੀ ਬਈ ਆਏ ਆ, ਪਤਾ ਕੀ ਚੱਕਰ ਹੈ, ਫੰਡਾ ਕੀ ਆ, ਹੁਣ ਮੇਰੇ ਵਰਗੇ ਨੇ ਸੌ ਦੋ ਸੌ ਮੁਰਗੀ ਰੱਖ ਲਈ, ਹੈ ਨਾ, ਉਹਦਾ ਅੰਡਾ ਸੇਲ ਨਹੀਂ ਹੁੰਦਾ ਤਾਂ ਉਹ ਦੁਕਾਨਾਂ 'ਤੇ ਦੇ ਦਿੰਦੇ ਨੇ, ਹੈ ਨਾ, ਕੋਈ ਪੰਜ ਰੁਪਏ ਨੂੰ, ਕੋਈ ਛੇ ਰੁਪਏ ਨੂੰ, ਕੋਈ ਸੱਤ ਰੁਪਏ ਨੂੰ, ਅਤੇ ਉੱਥੋਂ ਦਸ ਬਾਰਾਂ ਪੰਦਰਾਂ ਰੁਪਏ ਨੂੰ ਜਿਹੜਾ ਅੰਡਾ ਦੇਈ ਜਾਂਦੇ ਨੇ ਲੋਕੀ, ਉੱਥੋਂ ਦੁਕਾਨਾਂ ਤੋਂ ਖਰੀਦੀ ਜਾਂਦੇ ਨੇ, ਹੈ ਨਾ। ਸੋ ਬਸ ਹੁਣ ਆਪਾਂ ਕੀ ਕਹਿ ਸਕਦੇ ਹਾਂ, ਹੈ ਨਾ।
ਸੋ ਗੱਲ ਇਹ ਹੁੰਦੀ ਹੈ ਕਿ ਆਪਾਂ ਚੰਗੀ ਚੀਜ਼ ਖਾਵਾਂਗੇ, ਹੈ ਨਾ, ਚੰਗੀ ਚੀਜ਼ ਫੇਰ ਹੀ ਆਪਾਂ ਨੂੰ ਜਿਹੜਾ ਉਹਦਾ ਜਿਹੜਾ ਬੈਨੀਫਿਟ ਆ, ਜਿਹੜਾ ਉਹਦਾ ਫਾਇਦਾ ਗਾ, ਆਪਾਂ ਨੂੰ ਫੇਰ ਹੀ ਮਿਲੂ ਜੇਕਰ ਆਪਾਂ ਚੰਗੀ ਚੀਜ਼ ਖਾਵਾਂਗੇ, ਹੈ ਨਾ। ਜਿਹੜੇ ਫਾਰਮੀ ਅੰਡੇ ਨੇ ਉਹ ਤਾਂ ਆਪਾਂ ਨੂੰ ਪਤਾ ਹੀ ਆ ਦੋਸਤੋ ਕੀ ਚੀਜ਼ ਹੁੰਦੀ ਹੈ, ਹਨਾ। ਸੋ ਕੋਸ਼ਿਸ਼ ਕਰਿਆ ਕਰੋ ਸਿਆਲੋ ਸਿਆਲ ਜੇਕਰ ਬੰਦਾ ਦੇਸੀ ਅੰਡੇ ਖਾ ਲੇ ਤਾਂ ਉਹ ਵਧੀਆ ਵਧੀਆ। ਬਈ ਬਸ ਸਹੀ ਆ ਲੋਕਾਂ ਦਾ ਹੁਣ ਕੀ ਕਹੀਏ, ਹਨਾ। ਬਾਕੀ ਬਈ ਸਾਰੇ ਤਰ੍ਹਾਂ ਦੀ ਨੇ ਹਨਾ ਲੋਕ, ਕਈ ਬਈ ਮੇਰੇ ਕੋਲ ਆਉਂਦੇ ਨੇ ਹਨਾ, ਕਈ ਚਲੋ ਆਪਣੇ ਕੋਲ ਅੰਡੇ ਦੀ ਗਿਣਤੀ ਇੰਨੀ ਨਹੀਂ ਹੁੰਦੀ, ਘੱਟ ਹੁੰਦੇ ਨੇ ਆਪਣੇ ਕੋਲ ਡੇਲੀ ਅੱਠ ਦਸ ਅੰਡੇ ਹੁੰਦੇ ਨੇਗੇ। ਸੋ ਬਹੁਤ ਸਾਰੇ ਵੀਰ ਕਹਿੰਦੇ ਨੇ ਬਈ ਜਿੰਨਾ ਮਰਜ਼ੀ ਰੇਟ ਲਾ ਲਾ ਹਨਾ, ਵੀ ਸਾਨੂੰ ਚੀਜ਼ ਵਧੀਆ ਮਿਲ ਰਹੀ ਆ। ਅਲੱਗ-ਅਲੱਗ ਬਈ ਹਨਾ ਉਹ ਹੁੰਦਾ ਗਾ, ਕੋਈ ਕਿੱਦਾਂ ਦਾ ਸੁਭਾਅ ਕਿਸੇ ਦਾ ਕਿੱਦਾਂ ਦਾ ਹਨਾ। ਕਈ ਤਾਂ ਕਈਆਂ ਨੂੰ ਤਾਂ ਪਤਾ ਇਹ ਚੀਜ਼ ਦਾ ਵੀ ਹਾਂ ਆਪਾਂ ਚੀਜ਼ ਕੋਈ ਖਾ ਰਹੇ ਹਾਂਗੇ ਹਨਾ, ਚੀਜ਼ ਵਧੀਆ ਗੀ। ਤੇ ਕਈਆਂ ਨੂੰ ਇਹ ਗੱਲ ਹੁੰਦੀ ਹੈ ਕਿ ਯਾਰ ਅਸੀਂ ਵੀਹ ਰੁਪਏ ਲਾ ਰਹੇ ਹਾਂ ਹਨਾ। ਤੇ ਬੰਦੇ ਬੰਦੇ ਦਾ ਫਰਕ ਹੁੰਦਾ ਗਾ, ਜਿਹਨੂੰ ਤਾਂ ਜਾਣਕਾਰੀ ਆ, ਜਿਹੜਾ ਤਾਂ ਸਮਝਦਾਰ ਆ, ਉਹ ਤਾਂ ਖਰੀਦ ਲੂਗਾ, ਦੂਜਾ ਕਹੂਗਾ ਵੀ ਵੀਹ ਰੁਪਏ ਨੂੰ ਇਹ 'ਚ ਹੈ ਕੀ ਆ। ਸੋ ਹੁਣ ਆਪਾਂ ਇੱਕ ਗੱਲ ਹੋਰ ਦੱਸਦੇ ਹਾਂ, ਯਾਦ ਆ ਗਈ ਮਾਈਂਡ 'ਚ। ਬਹੁਤ ਸਾਰੇ ਇੱਥੇ ਵੇਚਣ ਵਾਲੇ ਫਿਰਦੇ ਹੁੰਦੇ ਨੇ ਹਨਾ ਅੰਡੇ, ਉਹ ਚੱਕ ਕੇ ਆਪਣਾ। ਹਾਂ ਇਹ ਤਾਂ ਹੈ ਬਈ, ਹੁਣ ਆਪਾਂ ਨੂੰ ਕੀ ਪਤਾ ਵੀ ਸਟੋਰ ਕੀਤਾ ਹੋਇਆ ਅੰਡਾ ਉਹ ਕਿਹੜਾ ਅੰਡਾ ਗਾ ਹਨਾ। ਸੋ ਜਿਹੜੇ ਬਈ ਆਪਣੇ ਘਰਾਂ ਕੋਲ ਵੇਚਦੇ ਫਿਰਦੇ ਹੁੰਦੇ ਨੇ, ਉਹ ਆ ਗਿਆ ਆਪਣੇ ਕੋਲ, ਕੱਲ੍ਹ ਪਰਸੋਂ ਦੀ ਗੱਲ ਆ ਗਈ। ਤੇ ਮੈਨੂੰ ਕਹਿੰਦਾ ਅੰਡੇ ਖਰੀਦ ਲਓ ਤੁਸੀਂ। ਮੈਂ ਕਿੰਨੇ ਦਾ? ਆਪਾਂ ਤਾਂ ਚਲੋ ਦੇਖਣਾ ਹੀ ਸੀ ਵੀ ਕੀ ਗੱਲਬਾਤ ਆ ਹਨਾ। ਤੇ ਐਡੇ ਐਡੇ ਕੁ ਅੰਡੇ, ਛੋਟੇ ਛੋਟੇ ਜਿਹੇ ਅੰਡੇ ਉਹ। ਮੈਨੂੰ ਕਹਿੰਦਾ ਬਈ ਅੰਮ੍ਰਿਤਪਾਲ ਬਾਈ ਕਹਿੰਦਾ ਅੱਜ ਤਾਂ ਗੱਡੀ ਚਲਾਏ। ਹਾਂ ਬਈ ਹਾਂ, ਥੋੜ੍ਹਾ ਜਿਹਾ ਕਿਤੇ ਜਾ ਰਹੇ ਸੀ, ਥੋੜ੍ਹਾ ਜਿਹਾ ਕੰਮ ਇੱਥੇ ਥੋੜ੍ਹਾ ਜਿਹਾ ਵਿਹਲੇ ਸੀਗੇ, ਤਾਂ ਕਰਕੇ ਸੋਚਿਆ ਵੀ ਆਪਾਂ live ਹੋ ਜਾਂਦੇ ਆਂਗੇ। ਸੋ ਤਾਂ ਕਰਕੇ ਆਪਾਂ live ਹੋਇਆਂਗੇ। ਹਾਂਜੀ,
ਰੋਟੀ ਲੈ ਰਹੀ ਬਣਾ ਦਿਓ।
ਰੋਟੀ ਦਾ ਵੀ ਉਧਰੋਂ ਕਹਿ ਦੋ ਹੁਣ ਮਾੜਾ ਜਿਹਾ, ਉਹ ਗਲੀ ਚੋਂ ਕਹਿ ਦੋ ਕਿਸੇ ਨੂੰ, ਅੱਜ ਕੋਈ ਘਰੇ ਨਹੀਂ ਹੈਗਾ ਯਾਰ, ਗਏ ਹੋਏ ਨੇ। ਸੋ ਤਾਂ ਕਰਕੇ ਆਪਾਂ ਸੋਚਿਆ ਵੀ ਚਲੋ ਇੱਥੇ ਮੈਂ ਖੜਾ ਸੀ ਥੋੜ੍ਹਾ ਜਿਹਾ, ਮੈਂ ਫ੍ਰੀ ਸੀ ਪੰਦਰਾਂ ਵੀਹ ਮਿੰਟ, ਮੈਂ ਕਿਹਾ ਚਲੋ ਅੱਜ ਗੱਡੀ 'ਚ live ਹੋ ਜਾਂਦੇ ਹਾਂ। ਅਸੀਂ ਗਏ ਹੋਏ ਸੀ ਥੋੜ੍ਹਾ ਜਿਹਾ ਬਾਹਰ। ਤੇ ਬਾਕੀ ਜਿਹੜੇ ਉਹ ਫਿਰਦੇ ਹੁੰਦੇ ਨੇ, ਆਪਾਂ ਗੱਲ ਕਰਦੇ ਹਨਾ, ਜਿਹੜੇ ਉਹ ਫਿਰਦੇ ਹੁੰਦੇ ਨੇ ਬਾਈ, ਆਪਾਂ ਨੂੰ ਨਹੀਂ ਪਤਾ ਹਨਾ ਉਹ ਕਿੰਨੇ ਕੁ ਪੁਰਾਣੇ, ਕੀ ਗੱਲਬਾਤ ਆ। ਛੋਟੇ ਛੋਟੇ ਆਂਡੇ ਹੁੰਦੇ ਨੇ, ਵੀਹ ਰੁਪਏ ਤੋਂ ਉਹ ਆ ਗਿਆ ਅੱਠ ਰੁਪਏ ਤੇ ਆਏ ਛੋਟੇ ਛੋਟੇ ਆਂਡੇ ਹਨਾ। ਤੇ ਤੁਸੀਂ ਉਹਨਾਂ ਦੇ ਚੱਕਰਾਂ 'ਚ ਨਾ ਪਿਆ ਕਰੋ। ਇੱਕ ਤਾਂ ਆਏਂ ਆ ਬਈ ਆਪਣੇ ਭਾਈਆਂ ਦਾ ਸਾਥ ਦਿਆ ਕਰੋ। ਹੁਣ ਆਪਾਂ ਪਿੰਡ 'ਚ ਕਿਸੇ ਨਾ ਕਿਸੇ ਵੀਰ ਕੋਲੇ ਹਨਾ, ਜਿਵੇਂ ਅੰਮ੍ਰਿਤਪਾਲ ਦਾ ਪਿੰਡ ਆ ਬਾਈ, ਅੰਮ੍ਰਿਤਪਾਲ ਸਿੱਧੂ live ਤੇ ਆ ਹੁਣ ਆਪਣੇ ਨਾਲ, ਉਹਦਾ ਜੌਲਾਂ ਪਿੰਡ ਆ ਬਾਈ ਹਨਾ, ਇੱਥੇ ਰਾਏਕੋਟ ਕੋਲੇ ਹੈਗਾ ਉਹ, ਇੱਧਰ ਏਰੀਏ 'ਚ। ਸੋ ਉਹ ਰੱਖਦਾ ਬਈ, ਉਹ ਤੋਂ ਬਹੁਤ ਵਧੀਆ ਰੇਟ ਤੇ ਖਰੀਦਦੇ ਵੀ ਨੇ ਹਨਾ। ਸੋ ਆਪਾਂ ਨੂੰ ਆਪਣੇ ਭਾਈਆਂ ਨਾਲ ਖੜਨਾ ਚਾਹੀਦਾ ਹਨਾ ਬਈ। ਹਾਂ ਬਈ, ਹਾਂ ਹਾਂ ਅੰਮ੍ਰਿਤ ਬਾਈ ਉਹੀ ਗੱਲ ਕਰਦੇ ਆ, ਦੋਨੀ ਅੰਮ੍ਰਿਤ ਆ ਗਏ ਬਾਈ ਅੱਜ live ਤੇ। ਇਹ ਸੰਧੂ ਆ, ਉਹ ਸਿੱਧੂ ਆ। ਸੋ ਬਈ ਪਤਾ ਕੀ ਚੱਕਰ ਆ ਕਿ ਆਪਾਂ ਉਹ ਤੁਰੇ ਫਿਰਦੇ ਨੇ, ਆਪਾਂ ਨੂੰ ਕੁਝ ਨਹੀਂ ਪਤਾ, ਉਹ ਟਰੇ ਦੇ ਕੇ ਬਾਗੇ ਹਨਾ, ਆਪਾਂ ਨੂੰ ਨਹੀਂ ਪਤਾ ਉਹ ਕੀ ਗੱਲਬਾਤ ਆ ਕੀ ਨਾ, ਆਂਡੇ ਉਹ ਵਧੀਆ ਨੇ ਜਾਂ ਘਟੀਆ। ਆਪਾਂ ਪਿੰਡ 'ਚ ਜਾਂਦੇ ਹਾਂ ਕਿਸੇ ਦੇ ਘਰੇ, ਜਿਵੇਂ ਕਿਸੇ ਦੇ ਵੀ ਰੱਖੇ ਹੋਏ ਨੇ, ਉਹ ਤੋਂ ਆਪਾਂ ਲੈ ਕੇ ਆਉਣਾ। ਜੇ ਆਪਾਂ ਨੂੰ ਕੋਈ ਖਰਾਬ ਨਿਕਲੂ ਜਾਂ ਕੁਛ ਹੋਰ, ਵੈਸੇ ਤਾਂ ਬਈ ਇੱਦਾਂ ਦਾ ਕੋਈ ਕਰਦਾ ਨਹੀਂ ਹੈਗਾ ਹਨਾ, ਤੇ ਆਪਾਂ ਉਹਨੂੰ ਕਹਿ ਸਕਦੇ ਹਾਂ। ਆਪਾਂ ਜਿਹੜੇ ਫਿਰਦੇ ਹੁੰਦੇ ਨੇ, ਮੈਂ ਦੇਖਦਾ ਵੀ ਬਹੁਤ ਸਾਰੇ ਉਹਨਾਂ ਤੋਂ ਦੋ ਦੋ ਤਿੰਨ ਤਿੰਨ ਟਰੇਆਂ ਲੈ ਲੈਂਦੇ ਨੇ, ਪਰ ਜਿਹੜੇ ਘਰੇ ਰੱਖਦੇ ਨੇ ਉਹਨਾਂ ਤੋਂ ਲੈਂਦੇ ਨਹੀਂ। ਸੋ ਬਈ ਆਪਦੇ ਭਾਈਆਂ ਨਾਲ ਖੜਿਆ ਕਰੋ ਹਨਾ। ਜੇਕਰ ਆਪਾਂ ਕਿਸੇ ਨੂੰ ਦੋ ਰੁਪਈਏ ਬਟਾਵਾਂਗੇ ਹਨਾ, ਤਾਈਓ ਬਈ ਅਗਲਾ ਉਹ ਕਰੂਗਾ। ਸੋ ਜਿਹੜੇ ਘਰੇ ਰੱਖਦੇ ਨੇ ਬਈ ਉਹਨਾਂ ਨਾਲ ਖੜਿਆ ਕਰੋ, ਉਹਨਾਂ ਤੋਂ ਆਂਡੇ ਲਿਆ ਕਰੋ, ਤਾਂ ਜੋ ਉਹਨਾਂ ਦਾ ਉਤਸ਼ਾਹ ਵੱਧ ਸਕੇ। ਜਿਹੜੇ ਤੁਰੇ ਫਿਰਦੇ ਨੇ ਬਾਹਰਲੇ ਯੂਪੀ ਬਿਹਾਰ ਦੀ ਸਟੇਟਾਂ 'ਚ ਬਈ ਹਨਾ, ਆਪਾਂ ਨੂੰ ਕੀ ਪਤਾ ਉਹਨਾਂ ਬਾਰੇ। ਸੋ ਤੁਸੀਂ ਜਿਹੜੇ ਪਿੰਡ 'ਚ ਵੀ ਰੱਖਦੇ ਨੇ ਉਹਨਾਂ ਤੋਂ ਲਿਆ ਕਰੋ ਤੇ ਚੰਗੀ ਚੀਜ਼ ਖਾਇਆ ਕਰੋ। ਪ੍ਰਦੀਪ ਕੁਮਾਰ ਬਾਈ, ਬਾਈ ਪਟਿਆਲੇ ਤੋਂ? ਨਹੀਂ ਨਹੀਂ ਬਾਈ, ਆਪਾਂ ਸੰਗਰੂਰ ਜ਼ਿਲ੍ਹਾ ਆਪਣਾ, ਬਰਨਾਲੇ ਕੋਲ ਆਪਣਾ ਜਿਹੜਾ ਸ਼ਹਿਰ ਹੈਗਾ। ਤੇ ਇਹ ਗੱਲ ਬਾਈ live ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਜਿਹੜੇ ਜਿਹੜੇ ਵੀਰ live ਤੇ ਬੈਠੇ ਨੇ, ਜਿੱਥੇ ਇੱਥੇ ਤੁਸੀਂ ਕਰ ਸਕਦੇ ਹੋ ਸ਼ੇਅਰ ਕਰ ਦਿਓ। ਆਪਾਂ ਪੰਜ ਕੁ ਮਿੰਟ ਹੋਰ ਲਾਉਣੇ ਆ, ਫਿਰ ਮੈਂ ਥੋੜ੍ਹਾ ਜਿਹਾ ਜਾਣਾ ਸੀਗਾ, ਤੇ ਪੰਜ ਕੁ ਮਿੰਟ ਆਪਾਂ live ਤੇ ਹੈਗੇ ਆ, ਸ਼ੇਅਰ ਜ਼ਰੂਰ ਕਰ ਦਿਓ ਬਈ। ਤੇ ਉਹੀ ਗੱਲ ਆ ਬਈ, ਜੇਕਰ ਆਪਾਂ ਆਪਦੇ ਭਰਾਵਾਂ ਤੋਂ ਖਰੀਦਾਂਗੇ ਚੀਜ਼ ਹਨਾ, ਅਗਲੇ ਨੂੰ ਵੀ ਫਾਇਦਾ ਹੋਊਗਾ। ਬਾਈ ਆਪਣੀ ਇੰਸਟਾ ਤੇ ਆਈਡੀ ਆ ਬਰਿੰਦਰ ਸਿੰਘ ਇੱਕ ਸੌ ਪੰਤਾਲੀ, ਤੁਸੀਂ ਸਰਚ ਮਾਰ ਕੇ ਆਪਾਂ ਨੂੰ ਇੰਸਟਾ ਤੇ ਵੀ ਉਹ ਕਰ ਸਕਦੇ ਹੋ। ਆਪਾਂ ਇੰਸਟਾ ਤੇ ਵੀ ਦੱਸਦੇ ਰਹਿੰਦੇ ਕਿ YouTube ਤੇ ਆਪਾਂ ਕਿਵੇਂ ਵੀਡੀਓ ਅਪਲੋਡ ਕਰਨੀ ਹੈ, ਕਿੱਦਾਂ ਜਿਹੜੀ YouTube ਤੋਂ ਆਪਾਂ ਅਰਨਿੰਗ ਲੈ ਸਕਦੇ ਆਂਗੇ, ਆਪਾਂ ਉਹ ਵੀ ਜਿਹੜੀ ਜਿੰਨੀ ਕੁ ਆਪਾਂ ਨੂੰ ਹੈਗੀ ਆ ਜਾਣਕਾਰੀ ਦਿੰਦੇ ਆਂਗੇ। ਸੋ ਸਾਡੇ ਨਾਲ ਇੱਕ ਸੈਕਟਰੀ ਸਾਹਿਬ ਨੇ ਗਰੁੱਪ 'ਚ, ਅੰਮ੍ਰਿਤਪਾਲ, ਉਹਦੀ ਗੱਲ ਕਰਦਾ ਬਾਈ। ਕਹਿੰਦਾ ਬਾਈ, ਕਹਿੰਦਾ ਵਰਿੰਦਰ, ਸੈਕਟਰੀ ਸਾਹਿਬ ਨੇ ਅੱਜ ਤੱਕ ਗਰੁੱਪ 'ਚ ਮੁਰਗੀਆਂ ਨੂੰ ਸੇਬ ਖਵਾ ਕੇ ਦੋ ਆਂਡੇ ਲਏ ਆ ਸ਼ਾਮ ਨੂੰ। ਸੈਕਟਰੀ ਸਾਹਿਬ ਬਾਈ ਬਹੁਤ ਖਰਚਾ ਕਰਦੇ ਨੇ, ਉਹਦਾ ਸ਼ੌਕੀਨ ਬੰਦੇ ਨੇਗੇ, ਉਹਨਾਂ ਨੇ ਸ਼ੌਂਕ ਨਾਲ ਪਾਲੇ ਨੇ। ਹਰਪਾਲ ਸਿੰਘ ਬਾਈ, ਹੋਰ ਬਾਈ ਹਰਪਾਲ ਠੀਕ ਹੋ ਮੇਰੇ ਵੱਡੇ ਭਾਈ? Thank you by live ਤੇ ਆਉਣ ਲਈ ਹਨਾ, ਤੁਸੀਂ ਹਮੇਸ਼ਾ ਆਪਣੀ ਲਾਈਵ ਤੇ ਆਉਣੇ ਹੋਗੇ, ਗੱਲਬਾਤ ਕਰਦੇ ਹੋ ਬਾਈ, ਧੰਨਵਾਦ ਹਰਪਾਲ ਬਾਈ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ? ਹੋਰ ਵੀਰੇ ਕੀ ਹਾਲ ਆ? ਹੋਰ ਠੀਕ ਠਾਕ ਬਾਈ ਸਾਰੇ? ਤੇ ਬਾਈ ਸਪੈਲਿੰਗ ਨੋਟ ਕਰ ਲਓ ਆਪਣੇ ਜਿਹੜਾ ਇੰਸਟਾ ਤੇ ਆਪਣੀ ਜਿਹੜੀ ਆਈਡੀ ਹੈ, V A R I N D E R Varinder S I N G H Singh ਇੱਕ ਸੌ ਪੰਤਾਲੀ, ਆਪਣੀ ਆਈਡੀ ਜਿਹੜੀ ਆ ਜੂਗੀ ਸਾਹਮਣੇ, V A R I N D E R Varinder Singh ਇੱਕ ਸੌ ਪੰਤਾਲੀ। ਠੀਕ ਆ ਜੀ, ਠੀਕ ਆ। ਆਸ਼ਾ ਜੀ ਜਲੰਧਰ ਤੋਂ ਆ ਜੀ, ਆਸ਼ਾ ਲੰਬੜਦਾਰਨੀ। ਠੀਕ ਆ ਜੀ ਲੰਬੜਦਾਰਨੀ ਜੀ, ਠੀਕ ਆ ਜੀ, ਹੋਰ ਠੀਕ ਹੋ ਜੀ? ਤੇ ਬਈ ਆ ਜਾਇਆ ਕਰੋ ਲਾਈਵ ਤੇ ਹਨਾ ਜਦੋਂ ਆਪਾਂ ਹੁੰਨੇ ਆ। ਠੀਕ ਆ ਵੀਰੇ, ਠੀਕ ਆ। ਤੇ ਜਦੋਂ ਆਪਾਂ ਲਾਈਵ ਕਰਦੇ ਆ, ਆ ਜਾਇਆ ਕਰੋ ਬਈ ਦੋ ਮਿੰਟ ਹਨਾ, ਗੱਲਾਂ ਬਾਤਾਂ ਹੁੰਦੀਆਂ ਨੇ ਨਾਲੇ ਬਹਾਨੇ ਨਾਲ। Thank you ਜੀ, thank you ਆਸ਼ਾ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹਨਾ। ਤੁਸੀਂ ਪਿਆਰ ਬਹੁਤ ਦਿੰਦੇ ਹੋ ਹਨਾ, ਤੁਹਾਡੇ ਪਿਆਰ ਸਦਕਾ ਹੀ ਜਿਹੜਾ ਆਪਾਂ ਮਾੜਾ ਮੋਟਾ ਜਿੰਨੀ ਕੁ ਜਾਣਕਾਰੀ ਹੈਗੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹੈਗੇ। ਯੰਗ ਗੋਟ ਤੋਂ ਬਾਈ, ਕੀ ਹਾਲ ਆ ਬਾਈ ਯੰਗ ਗੋਟ ਵਾਲਿਆ? ਧੰਨਵਾਦ ਜੀ, ਧੰਨਵਾਦ ਬਾਈ, ਇੰਸਟਾ ਤੇ ਫੋਲੋ ਕਰਨ ਲਈ ਧੰਨਵਾਦ ਜੀ ਬਹੁਤ ਬਹੁਤ। ਸੋ ਸੁਖਮੀਤ ਸਿੰਘ ਬਾਈ ਆ ਗਿਆ। ਹੋਰ ਬਾਈ ਕੀ ਹਾਲ ਚਾਲ ਆ ਵੀਰੇ, ਠੀਕ ਹੋ? ਯੰਗ ਫਾਰਮ ਕੀ ਹਾਲ ਆ ਬਾਈ? ਹਾਲ ਚਾਲ ਵਧੀਆ ਵੀਰੇ, ਹਾਲ ਚਾਲ ਪੂਰੇ ਵਧੀਆ ਨੇਗੇ। ਠੀਕ ਆ ਜੀ ਆਸ਼ਾ ਜੀ, ਬਹੁਤ ਵਧੀਆ ਗੱਲ ਆ ਹਨਾ। ਤੇ ਜਿਹੜੀ ਆਪਣੀ ਬਾਈ ਆਪਾਂ ਸ਼ੇਰਪੁਰ ਰਹਿੰਦੇ ਆ ਬਾਈ, ਆਪਣੀ ਸ਼ੇਰਪੁਰ ਰਿਹਾਇਸ਼ ਆ ਗਈ ਹਨਾ।
ਬਈ ਯੰਗ ਗੋਟ ਬਈ ਅਸ਼ਨੂਰ ਲੁੱਕ ਸਪੋਟ ਵਾਲੇ ਲਿਖੋ। ਬਈ ਕੀ ਕਹਿ ਰਹੇ ਹੋ, ਮੈਨੂੰ ਸਮਝ ਨਹੀਂ ਲੱਗੀ ਤੁਹਾਡੀ ਹਨਾ, ਤੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਮੈਨੂੰ ਮਾੜਾ ਜਿਹਾ ਸਮਝਾਓ ਹਨਾ। ਤੇ ਅਮਰਤ ਸੰਧੂ ਬਾਈ ਕਹਿੰਦਾ ਭਾਜੀ ਮੈਂ ਅੰਮ੍ਰਿਤਸਰ ਜਲੰਧਰ ਦੇ ਵਿਚਕਾਰ। ਠੀਕ ਆ ਵੀਰੇ, ਠੀਕ ਆ। ਆਪਣੇ ਨਾਲ ਬਈ ਬਹੁਤ ਸਾਰੇ ਵੀਰ ਨੇ ਹਨਾ ਜਿਹੜੇ ਬਾਰਡਰ ਏਰੀਆ ਤੋਂ ਬਾਹਲੇ ਜੁੜੇ ਹੋਏ ਨੇ ਬਈ, ਜਿਹੜਾ ਸਾਡੇ ਏਰੀਆ ਤੋਂ ਬਹੁਤ ਘੱਟ ਨੇ ਮੇਰੇ ਨਾਲ। ਜਿਹੜੇ ਸਾਡੇ ਆਪਣੇ ਨਾਲ ਜਿਹੜੇ ਜੁੜੇ ਹੋਏ ਨੇ ਬਈ ਉਹ ਜ਼ਿਆਦਾ ਬਾਰਡਰ ਅੰਮ੍ਰਿਤਸਰ ਲਾ ਲਓ ਹਨਾ। ਠੀਕ ਆ ਜੀ, ਠੀਕ ਆ, ਠੀਕ ਆ ਵੀਰੇ। ਵੀਰ ਕਹਿੰਦਾ ਮੇਰਾ ਨਾਮ ਅਸ਼ਨੂਰ ਲੁੱਕ ਸਪੋਟਿਆ। ਠੀਕ ਆ ਵੀਰੇ, ਠੀਕ ਆ ਜੀ, ਧੰਨਵਾਦ ਬਈ ਬਹੁਤ ਬਹੁਤ ਹਨਾ। ਤੁਸੀਂ live ਤੇ ਆਉਣੇ ਹੋਗੇ ਹਨਾ ਬਈ, ਸਪੋਰਟ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ। ਸੋ ਆਪਣੀ ਇੰਸਟਾਗ੍ਰਾਮ ਜਿਹੜੀ ਆਈਡੀ ਤੁਸੀਂ ਨੋਟ ਕਰ ਲਓ, ਤੁਸੀਂ ਉਹ ਤੇ ਜਾ ਕੇ ਵੀ ਆਪਾਂ ਨੂੰ ਫੋਲੋ ਕਰ ਲਓ, ਬਰਿੰਦਰ ਸਿੰਘ ਇੱਕ ਸੌ ਪੰਤਾਲੀ, V A R I N D E R Varinder Singh ਇੱਕ ਸੌ ਪੰਤਾਲੀ ਆਪਣੀ ਜਿਹੜੀ ਇੰਸਟਾਗ੍ਰਾਮ ਆਈਡੀ ਆ, ਤੁਸੀਂ ਉੱਥੇ ਜਾ ਕੇ ਵੀ ਆਪਾਂ ਨੂੰ ਫੋਲੋ ਕਰ ਸਕਦੇ ਹੋ। ਉਹਦੇ ਆਪਾਂ YouTube ਦੇ ਬਾਬਤ ਵੀ ਦੱਸਦੇ ਹੁੰਦੇ। ਅਫੀਸ਼ੀਅਲ ਬਰਨ ਬਾਈ, ਆਪਣਾ ਛੋਟਾ ਭਾਈ ਅਫੀਸ਼ੀਅਲ ਬਰਨ, ਇਹ ਵੀ ਵੀਰ ਸੋਸ਼ਲ ਮੀਡੀਆ ਤੇ ਬਹੁਤ ਜਿਹੜਾ ਐਕਟਿਵ ਰਹਿੰਦਾ ਗਾ। ਤੇ ਕੀ ਹਾਲ ਆ ਬਾਈ ਬਰਨ, ਠੀਕ ਹੋ ਵੀਰੇ? ਤੇ ਵਧੀਆ ਵੀਰੇ, ਵਧੀਆ ਵਧੀਆ ਵਧੀਆ, ਧੰਨਵਾਦ ਜੀ, ਧੰਨਵਾਦ ਜੀ। ਵੀਰ ਕਹਿੰਦਾ ਫੁੱਲ ਸਪੋਰਟ ਬਾਈ, ਤੁਹਾਡੀ ਸਪੋਰਟ ਨਾਲ ਹੀ ਆ ਹਨਾ ਜੋ ਵੀ ਕੁਛ ਆਪਾਂ, ਤੇ ਪਿਆਰ ਕਰਦੇ ਹੋ ਤੁਸੀਂ ਹਨਾ ਆਪਾਂ ਨੂੰ। ਠੀਕ ਆ ਵੀਰੇ ਵਰੁਣ, ਹੋਰ ਬਾਈ ਠੀਕ ਠਾਕ? ਹਾਂਜੀ ਬਾਈ, ਆਪਾਂ ਜੌਬ ਕਰਦੇ ਆਂਗੇ। ਤੇ ਬਈ ਲਾਈਕ ਕਰ ਦਿਓ, ਤੇਈ ਜਣੇ ਲਾਈਕ live ਤੇ ਹੋ ਬਾਈ, ਲਾਈਕ ਚਾਰ ਨੇ। ਸੋ ਜਿਹੜੇ ਜਿਹੜੇ ਵੀਰ live ਤੇ ਨੇ ਉਹ ਲਾਈਕ ਜ਼ਰੂਰ ਕਰ ਦਿਓ ਬਾਈ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ live ਨੂੰ ਹਨਾ। ਤੇ ਬਾਕੀ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਜਿਹੜਾ ਚੈਨਲ, ਉਹ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਆਪਾਂ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੁੰਦੀ ਹੈ ਦੋਸਤੋ, ਆਪਾਂ ਉਨੀ ਕੁ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ, ਆਪਾਂ ਨੂੰ ਖਾਸ ਕੋਈ ਜ਼ਿਆਦਾ ਤਾਂ ਹੈ ਨਹੀਂ। ਜਿਹੜੀ ਤੁਹਾਨੂੰ ਹੁੰਦੀ ਆ ਤੁਸੀਂ ਦੱਸ ਦਿਆ ਕਰੋ ਆਪਾਂ ਨੂੰ, ਜਿਹੜੀ ਆਪਾਂ ਨੂੰ ਜਿੰਨੀ ਕੁ ਜਾਣਕਾਰੀ ਹੁੰਦੀ ਆ ਸੋ ਆਪਾਂ ਕਰ ਦਿੰਦੇ ਹੈਗੇ ਤੁਹਾਡੇ ਨਾਲ ਸ਼ੇਅਰ। ਸੋ ਆਪਾਂ ਨੂੰ ਇੰਸਟਾ ਤੇ ਹੀ ਫੋਲੋ ਕਰ ਲਓ, ਬਰਿੰਦਰ ਸਿੰਘ ਇੱਕ ਸੌ ਪੰਤਾਲੀ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ, ਤੇ ਬਰਿੰਦਰ ਸਿੰਘ ਨਾਂ ਤੋਂ ਆਪਣੀ ਫੇਸਬੁੱਕ ਜਿਹੜੀ ਆਈਡੀ ਆ। ਸੋ ਇੱਕ ਆਪਾਂ ਦੋਸਤੋ ਹੋਰ ਜਾਣਕਾਰੀ ਦਿੰਦੇ, ਆਪਾਂ ਨੇ ਫੇਸਬੁੱਕ ਤੇ ਪੇਜ ਬਣਾਇਆ, ਪੇਜ ਦਾ ਨਾਮ ਆ ਵਿੱਕੀ ਸ਼ੇਰਪੁਰੀਆ। ਤੁਸੀਂ ਉੱਥੇ ਜਾ ਕੇ ਤੁਸੀਂ ਆਪਾਂ ਨੂੰ ਜਿਹੜੇ ਪੇਜ ਨੂੰ ਫੋਲੋ ਕਰ ਸਕਦੇ ਹੋਗੇ। ਤੇ ਬਾਕੀ ਬਈ ਹੋਰ ਸੁਣਾਓ ਤੁਸੀਂ, ਗੱਲਬਾਤ ਬਈ ਕਰਿਆ ਕਰੋ ਹਨਾ, ਤੇ ਜਿੰਨੀ ਵੀ ਤੁਹਾਨੂੰ ਜਾਣਕਾਰੀ ਹੁੰਦੀ ਹੈ ਤੁਸੀਂ ਵੀ ਦੱਸਿਆ ਕਰੋ, ਜਿੰਨੀ ਕੁ ਆਪਾਂ ਨੂੰ ਹੁੰਦੀ ਆਪਾਂ ਦੱਸ ਦਿਆਂਗੇ।
ਤੇ ਸੋ
ਪਾਪਾ ਤੇ ਆਦੂ ਨੂੰ ਜਾਂਦੇ ਆ, ਆਦੂ ਨੂੰ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆਦੂ ਕੋਲੇ ਆਂਦੇ, ਆਦੂ ਕੋਲੇ।
ਹਾਂਜੀ ਭੁੱਲਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਬਨੋ ਭਾਈ ਕਹਿੰਦਾ ਲੌਂਗ ਵੀਡੀਓ ਤੇ ਵਿਊ ਨਹੀਂ ਆਉਂਦੇ। ਬਾਈ ਲੌਂਗ ਵੀਡੀਓ ਤੇ ਵਿਊ ਨਾ ਆਉਣ ਦਾ ਕਾਰਨ ਕਿਹੜਾ ਹੁੰਦਾ ਹਨਾ? ਇੱਕ ਤਾਂ ਬਈ ਆਪਾਂ ਕਿਸੇ ਵੀ ਆਪਾਂ ਹੁਣ ਚਲੋ ਆਪਣਾ ਜਿਹੜਾ ਮੁੱਦਾ ਆਪਣਾ ਹੋਰ ਥੋੜਾ ਹੋ ਰਿਹਾ, ਚਲੋ ਆਪਾਂ ਵਰੁਣ ਨੇ ਬਾਈ ਨੇ ਸਵਾਲ ਪੁੱਛਿਆ, ਆਪਾਂ ਉਹਨੂੰ ਦੱਸਾਂਗੇ। ਬਈ ਪਤਾ ਕੀ ਚੱਕਰ ਹੁੰਦਾ ਗਾ, ਜਦੋਂ ਆਪਾਂ YouTube ਤੇ ਕੰਮ ਕਰਦੇ ਆ ਉਹਦੇ ਲਈ ਇੱਕ ਤਾਂ ਆਪਾਂ ਨੂੰ ਸਬਰ ਦੀ ਬਹੁਤ ਲੋੜ ਹੁੰਦੀ ਹੈ ਹਨਾ। ਸਬਰ ਜਿੰਨਾ ਆਪਾਂ ਰੱਖਾਂਗੇ YouTube ਤੇ ਆਪਾਂ ਉਨੇ ਕਾਮਯਾਬ ਹੋਵਾਂਗੇ। ਤੁਸੀਂ ਕੋਈ ਵੀ ਇੱਕ ਟੌਪਿਕ ਫੜ ਲਓ, ਜੇਕਰ ਤੁਸੀਂ ਬਲੌਗਿੰਗ ਕਰਦੇ ਹੋ ਤਾਂ ਤੁਸੀਂ ਬਲੌਗਿੰਗ ਕਰੋ, ਜੇਕਰ ਤੁਸੀਂ ਫੂਡ ਪ੍ਰਤੀ ਕੁਝ ਦੱਸਦੇ ਹੋ ਉਹ ਕਰੋ, ਜੇਕਰ ਤੁਸੀਂ ਕੋਈ ਪ੍ਰਮੋਸ਼ਨਾਂ ਕਰਦੇ ਹੋ ਤਾਂ ਤੁਸੀਂ ਪ੍ਰਮੋਸ਼ਨਾਂ ਕਰੋ। ਜਦੋਂ ਬਈ ਆਪਾਂ ਬਦਲ ਬਦਲ ਕੋਈ ਵੀ ਇੱਕ ਵੀਡੀਓ ਪਾਉਣੇ ਆ ਉਦੋਂ ਥੋੜ੍ਹੀ ਦਿੱਕਤ ਆਉਂਦੀ ਹੈਗੀ। ਸੋ ਡੇਲੀ ਵੀਡੀਓ ਅਪਲੋਡ ਕਰੋ। YouTube ਤੇ ਸਫਲ ਹੋਣ ਦਾ ਦੋਸਤੋ ਸਭ ਤੋਂ ਵੱਡਾ ਜਿਹੜਾ ਇੱਕ ਤਰੀਕਾ ਉਹ ਆਪਾਂ ਤੁਹਾਨੂੰ ਦੱਸ ਦਿਆਂਗੇ। YouTube ਤੇ ਡੇਲੀ ਵੀਡੀਓ ਅਪਲੋਡ ਕਰੋ, ਡੇਲੀ, ਕੋਈ ਤੁਸੀਂ ਨੇ ਨਾਗਾ ਨਹੀਂ ਪਾਉਣਾ ਹੈਗਾ। ਹਾਂ ਬਾਈ ਸਵਾਲ ਪੁੱਛੋ ਵੀਰੇ, ਭੁੱਲਰ ਸਾਹਿਬ ਸਵਾਲ ਪੁੱਛੋ, ਆਪਾਂ ਤੁਹਾਡੇ ਸਵਾਲ ਦਾ ਵੀ ਜਵਾਬ ਦਿੰਦੇ ਹਾਂ। ਆਪਾਂ ਮਾੜੀ ਜਿਹੀ ਗੱਲ ਰਹਿ ਗਈ ਉਹ ਵੀ ਕਰ ਲਈਏ। ਸੋ ਬਈ ਇੱਕ ਟੌਪਿਕ ਤੇ ਤੇ ਵਧੀਆ ਜਾਣਕਾਰੀ ਵਾਲੀ ਵੀਡੀਓ, ਕਿਉਂਕਿ ਆਪਾਂ YouTube ਤੇ ਆਪਾਂ ਜਦੋਂ ਵੀਡੀਓ ਦੇਖਦੇ ਹਾਂ ਨਾ ਕੋਈ ਵੀ, ਉਦੋਂ ਆਪਾਂ ਇਹ ਚਾਹੁੰਦੇ ਹਾਂ ਕਿ ਜਿਹੜੀ YouTube ਤੇ ਆਪਾਂ ਵੀਡੀਓ ਕਲਿੱਕ ਕਰ ਰਹੇ ਹਾਂ ਉਹ ਤੋਂ ਆਪਾਂ ਨੂੰ ਪ੍ਰੋਪਰ ਜਾਣਕਾਰੀ ਮਿਲੇ। ਸੋ ਲੋਕ ਵੀ ਆਪਾਂ ਤੋਂ ਹੀ ਅਸੈਪਟ ਕਰਦੇ ਨੇ। ਇੱਕ ਤਾਂ ਥੰਬਨੇਲ ਵਧੀਆ ਹੋਣਾ ਚਾਹੀਦਾ, ਦੂਸਰਾ ਉਹ 'ਚ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਹੈਗੀ। ਜਦੋਂ ਉਹ 'ਚ ਪ੍ਰੋਪਰ ਜਾਣਕਾਰੀ ਹੋਊਗੀ ਉਦੋਂ ਆਪਣਾ ਚੈਨਲ ਚੱਲੂਗਾ ਹੀ ਚੱਲੂਗਾ। ਜੇਕਰ ਅੱਜ ਨਹੀਂ ਵਿਊ ਆ ਰਹੇ, ਡੇਲੀ ਅਪਲੋਡ ਕਰੋ, ਕੱਲ੍ਹ ਨੂੰ ਆ ਜਾਣਗੇ, ਪਰਸੋਂ ਨੂੰ, ਚੌਥੇ ਨੂੰ, ਕੋਈ ਦਿੱਕਤ ਨਹੀਂ, ਪਰ ਆਪਾਂ ਨੂੰ ਨਿਸ਼ਚੇ ਨਾਲ ਜਿਹੜੀ ਡੇਲੀ ਵੀਡੀਓ ਅਪਲੋਡ ਕਰਨੀ ਪਊਗੀ। ਜੇਕਰ ਤੁਸੀਂ ਸਾਲ ਛੇ ਮਹੀਨੇ ਪ੍ਰੋਪਰ ਵਧੀਆ ਕੰਮ ਕਰਦੇ ਹੋ ਤਾਂ ਤੁਸੀਂ YouTube ਤੇ ਸਫਲ ਹੋ ਸਕਦੇ ਹੋਗੇ। ਸੋ ਬਈ ਆਪਾਂ ਨੂੰ ਥੋੜ੍ਹਾ ਜਿਹਾ ਸਬਰ ਵੀ ਰੱਖਣਾ ਪਊਗਾ ਹਨਾ YouTube ਤੇ, ਤੇ ਬਾਕੀ ਹੌਲੀ ਹੌਲੀ ਪਰਮਾਤਮਾ ਵੀ ਮਿਹਰ ਕਰ ਹੀ ਦਿੰਦਾ ਜਦੋਂ ਆਪਾਂ ਕਿਸੇ ਵੀ ਕੰਮ 'ਚ ਪੈ ਜਾਈਏ ਹਨਾ। ਭੁੱਲਰ ਸਾਹਿਬ ਕਹਿੰਦੇ ਬਾਈ ਆਪਾਂ ਕਿਸੇ ਤੋਂ ਆਂਡੇ ਵਾਲੀ ਮੁਰਗੀ ਲੈਂਦੇ ਹਾਂ ਤਾਂ ਉਹ ਘਰ ਆ ਕੇ ਆਂਡੇ ਨਹੀਂ ਦਿੰਦੀ, ਕੀ ਕਾਰਨ ਹੋ ਸਕਦਾ? ਹਾਂ ਬਈ ਇਹ ਹੁੰਦਾ ਗਾ, ਕਈ ਵਾਰ ਆਪਾਂ ਵੱਡੀ ਮੁਰਗੀ ਲੈ ਆਉਂਦੇ ਆਂਗੇ, ਪਤਾ ਬਈ ਕੀ ਚੱਕਰ ਆ, ਇੱਕ ਤਾਂ ਆਪਾਂ ਆਪਾਂ ਜਦੋਂ ਮੁਰਗੀ ਲੈ ਆਂਦੀ ਵੱਡੀ, ਬਾਈ ਚਾਂਸ ਮੈਂ ਕਿਸੇ ਤੋਂ ਲਿਆਂਦੀ ਮੁਰਗੀ ਹੈ ਨਾ, ਵੀਹ ਪੰਜਾਹ ਸੌ ਕਿੰਨੀਆਂ ਵੀ, ਆਪਣੇ ਘਰੇ ਅੰਡੇ ਉਹ ਦਿੰਦੀਆਂ ਨਹੀਂ ਜਾਂ ਬਹੁਤ ਘੱਟ ਦਿੰਦੀਆਂ ਨੇ। ਉਹਦਾ ਬਈ ਕਾਰਨ ਕੀ ਹੁੰਦਾ ਗਾ? ਉਹਦਾ ਵੱਡਾ ਕਾਰਨ ਇੱਕ ਤਾਂ ਇਹ ਹੁੰਦਾ ਕਿ ਖੁਰਾਕ ਦਾ ਫਰਕ ਪੈ ਜਾਂਦਾ ਬਈ, ਫੀਡ ਦਾ ਬਦਲਾਵ ਹੋ ਜਾਂਦਾ ਗਾ, ਠੀਕ ਹੈ ਨਾ। ਦੂਸਰਾ, ਜਦੋਂ ਆਉਂਦੀਆਂ ਨੇ ਉਹਨਾਂ ਦਾ ਇਨਵਾਇਰਮੈਂਟ ਚੇਂਜ ਹੁੰਦਾ ਗਾ। ਜਿਸ ਤਰ੍ਹਾਂ ਆਪਾਂ ਹੁਣ ਲੈ ਆਂਦੇ ਮੁਰ ਲਿਆਂਦੀਆਂ ਮੁਰਗੀਆਂ, ਉਹਨੂੰ ਪੰਜ ਦਸ ਦਿਨ ਦੋਸਤੋ ਲੱਗਦੇ ਨੇ, ਕਿਉਂਕਿ ਮੁਰਗੀ ਦਾ ਉੱਥੇ ਜਾ ਕੇ ਪ੍ਰੋਪਰ ਜੀਅ ਨਹੀਂ ਲੱਗਦਾ ਹੁੰਦਾ। ਜਿਸ ਤਰ੍ਹਾਂ ਆਪਾਂ ਕਿਤੇ ਹੋਰ ਚ ਲਈ, ਆਪਣਾ ਵੀ ਨਹੀਂ ਜੀਅ ਲੱਗਦਾ। ਮੁਰਗੀ ਅੰਡਾ ਉਦੋਂ ਦਊ ਜਦੋਂ ਪ੍ਰੋਪਰ ਖੁਸ਼ ਹੋਊ ਤੇ ਉਹਦਾ ਜੀਅ ਪ੍ਰੋਪਰ ਲੱਗੂਗਾ, ਇਨਵਾਇਰਮੈਂਟ ਉਹਨੂੰ ਪਸੰਦ ਹੋਊਗਾ। ਸੋ ਕਾਹਲੀ ਨਾ ਕਰਿਆ ਕਰੋ, ਜੇਕਰ ਆਪਾਂ ਮੁਰਗੀ ਲੈ ਕੇ ਆਉਂਦੇ ਕਿਤੋਂ ਤਾਂ ਪੰਜ ਦਸ ਦਿਨ ਵੇਟ ਕਰ ਲਿਆ ਕਰੋ। ਹਾਂ, ਜੇਕਰ ਉਦੋਂ ਬਾਅਦ ਵੀ ਨਹੀਂ ਦਿੰਦੀ ਤਾਂ ਤੁਸੀਂ ਅਗਲੇ ਨੂੰ ਕਹਿ ਸਕਦੇ ਹੋ, ਆਪਾਂ ਲਾਂਭਾ ਦੇ ਸਕਦੇ ਹਾਂਗੇ। ਪਰ ਜੇਕਰ ਦੋ ਚਾਰ ਦਿਨ ਪੰਜ ਦਿਨ ਮੁਰਗੀ ਨਹੀਂ ਅੰਡਾ ਦਿੰਦੀ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਉਹ ਹੌਲੀ ਹੌਲੀ ਜਿਹੜੇ ਅੰਡੇ ਦੇਣ ਲੱਗ ਜਾਂਦੀ ਆ। ਸੋ ਟੈਨਸ਼ਨ ਲੈਣ ਦੀ ਲੋੜ ਨਹੀਂ। ਅੰਮ੍ਰਿਤ ਬਾਈ ਦਾ ਸਵਾਲ ਆ, ਬਾਈ ਕਹਿੰਦਾ ਅੰਡੇ ਦੀ ਜਰਦੀ ਪਿਓਰ ਯੈਲੋ ਕਿਵੇਂ ਹੁੰਦੀ ਆ, ਕਿਹੜੀਆਂ ਚੀਜ਼ਾਂ ਨਾਲ ਨੈਚੁਰਲੀ ਹੋ ਸਕਦੀ ਆ ਡਾਰਕ ਯੈਲੋ ਦੇਸੀ ਮੁਰਗੀ? ਬਾਈ ਇੱਕ ਤਾਂ ਚਲੋ ਹਨਾ, ਜਦੋਂ ਆਪਾਂ ਤੋਂ ਅੰਡਾ ਕੋਈ ਖਰੀਦਦਾ ਉਹਦਾ ਇਹੀ ਸਵਾਲ ਹੁੰਦਾ, ਤਾਈਓ ਤੁਸੀਂ ਮੈਥੋਂ ਪੁੱਛ ਰਹੇ ਹੋ ਹਨਾ। ਬਾਈ ਜਿਹੜੀ ਜਰਦੀ ਆ ਹਨਾ, ਉਹ ਹੋ ਜਾਂਦੀ ਹੈਗੀ ਯੈਲੋ, ਉਹ 'ਚ ਕੋਈ ਦਿੱਕਤ ਨਹੀਂ। ਸੋ ਉਹ ਵੀ ਆਪਾਂ ਦੱਸ ਦਿੰਦੇ ਹਾਂ ਉਹ ਕਿਵੇਂ ਹੋਊਗੀ ਯੈਲੋ। ਬਹੁਤ ਸਾਰੇ ਵੀਰ ਨਹੀਂ ਦੱਸਦੇ, ਚਲੋ ਆਪਾਂ ਦੱਸ ਦਿੰਦੇ ਆਂਗੇ। ਇੱਕ ਤਾਂ ਪਹਿਲੇ ਨੰਬਰ ਤੇ ਦੋਸਤੋ, ਜੇਕਰ ਤੁਸੀਂ ਜਰਦੀ ਯੈਲੋ ਕਰਨੀ ਆ ਤਾਂ ਤੁਹਾਨੂੰ ਮੁਰਗੀਆਂ ਨੂੰ ਗੇਂਦੇ ਦੇ ਫੁੱਲ ਪਾਉਣੇ ਪੈਣਗੇ। ਜੇਕਰ ਆਪਾਂ ਥੋੜ੍ਹੀਆਂ ਮੁਰਗੀਆਂ ਰੱਖਦੇ ਹਾਂ, ਦਸ ਵੀਹ ਪੰਜਾਹ ਸੌ, ਚਲੋ ਫਿਰ ਤਾਂ ਆਪਾਂ ਪਾ ਦਾਂਗੇ। ਜੇਕਰ ਆਪਣੀ ਫਾਰਮਿੰਗ ਵੱਡੇ ਪੱਧਰ ਤੇ ਆ ਫਿਰ ਆਪਾਂ ਤੋਂ ਗੇਂਦੇ ਦੇ ਫੁੱਲ ਨਹੀਂ ਪੈਣੇ। ਜਦੋਂ ਗੇਂਦੇ ਦੇ ਫੁੱਲ ਤੁਸੀਂ ਪਾਉਂਗੇ ਉਦੋਂ ਜਿਹੜੀ ਦੋ ਚਾਰ ਦਿਨਾਂ 'ਚ ਪੰਜ ਦਿਨਾਂ 'ਚ ਜਿਹੜੀ ਨੈਚੁਰਲੀ ਜਿਹੜੀ ਜਰਦੀ ਆ ਉਹ ਯੈਲੋ ਹੋ ਜੂਗੀ। ਜਾਂ ਫਿਰ ਤੁਸੀਂ ਇੱਕ ਕੰਮ ਹੋਰ ਕਰ ਸਕਦੇ ਹੋਗੇ, ਤੁਸੀਂ ਕਰੋ ਜਿਹੜਾ ਪਾਣੀ ਦੇਣਾ ਮੁਰਗੀਆਂ ਨੂੰ, ਉਹ 'ਚ ਥੋੜ੍ਹੀ ਥੋੜ੍ਹੀ ਹਲਦੀ ਪਾਉਂਦੇ ਰਹੋ। ਹਲਦੀ ਨਾਲ ਵੀ ਜਿਹੜਾ ਜਰਦੀ ਦਾ ਕਲਰ ਆ ਉਹ ਯੈਲੋ ਹੋ ਜਾਂਦਾ। ਸੋ ਬਹੁਤ ਸਾਰੇ ਵੀਰ ਜਦੋਂ ਖਰੀਦਦੇ ਨੇ ਅੰਡਾ, ਉਹ ਕਹਿੰਦੇ ਨੇ ਕਿ ਜਰਦੀ ਯੈਲੋ ਨਹੀਂ ਹੈਗੀ, ਉਹਨਾਂ ਨੂੰ ਨਹੀਂ ਪਤਾ ਹੁੰਦਾ ਹਨਾ। ਪਰ ਆਪਾਂ ਨੂੰ ਤਾਂ ਪਤਾ ਵੀ ਜਿਹੜੇ ਆਪਾਂ ਕੰਮ ਕਰਦੇ ਹਾਂ ਕਿ ਜਿਹੜੀ ਜਰਦੀ ਦਾ ਕਲਰ ਕੋਈ ਵੀ ਹੋ ਸਕਦਾ, ਉਹ 'ਚ ਕੋਈ ਦਿੱਕਤ ਨਹੀਂ ਹੁੰਦੀ। ਸੋ ਬਈ ਹੁਣ ਜੇਕਰ ਕੋਈ ਸਵਾਲ ਆ ਤਾਂ ਪੁੱਛ ਸਕਦੇ ਹੋ, ਨਹੀਂ ਆਪਾਂ ਹੁਣ ਇੱਥੇ live ਨੂੰ ਕਰਨ ਲੱਗੇ ਹਾਂ ਸਮਾਪਤ, ਕਿਉਂਕਿ ਬਈ ਸਮਾਂ ਹੁਣ ਕਾਫੀ ਹੋ ਰਿਹਾ ਹੈਗਾ ਤੇ ਆਪਾਂ ਹੁਣ ਕੱਲ੍ਹ ਨੂੰ ਫੇਰ live ਹੋਵਾਂਗੇ ਇਸੇ ਸਮੇਂ। ਸੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਦੋਸਤੋ ਵੱਧ ਤੋਂ ਵੱਧ। ਜੇਕਰ ਕੋਈ ਸਵਾਲ ਆ ਤਾਂ ਪੁੱਛ ਸਕਦੇ ਹੋ, ਨਹੀਂ ਫਿਰ ਆਪਾਂ ਹੁਣ live ਨੂੰ ਬੰਦ ਕਰਨ ਲੱਗੇ ਹਾਂ ਦੋਸਤੋ। ਸੋ ਜਿਹੜੇ ਜਿਹੜੇ ਵੀਰ ਆਪਣੇ live ਤੇ ਆਏ ਬਈ ਧੰਨਵਾਦ ਬਹੁਤ ਬਹੁਤ ਹਨਾ, ਤੁਸੀਂ ਗੱਲਬਾਤ ਕੀਤੀ ਆਪਣੇ ਨਾਲ। ਤੇ ਸੋ ਬਈ ਹੁਣ ਆਪਾਂ live ਨੂੰ ਇੱਥੇ ਕਰਦੇ ਹਾਂ ਸਮਾਪਤ। ਸੋ ਧੰਨਵਾਦ ਜੀ, ਆਪਾਂ ਡੇਲੀ live ਤੇ ਆਇਆ ਕਰਾਂਗੇ ਸ਼ਾਮ ਨੂੰ ਹੁਣ। ਹਾਂ ਬਈ ਹਾਂ ਭੁੱਲਰ ਬਾਈ, ਇਹੀ ਕਾਰਨ ਹੁੰਦੇ ਨੇ, ਕਿਉਂਕਿ ਬਈ ਹੁਣ ਪਤਾ ਲੱਗ ਜਾਂਦਾ ਗਾ ਹਨਾ, ਤੇ ਇਹੀ ਕਾਰਨ ਹੁੰਦੇ ਨੇ ਮੁਰਗੀ ਦਾ ਬਈ ਜੀ ਨਹੀਂ ਲੱਗਦਾ। ਹਾਂ ਜੇਕਰ ਉਹ ਪੰਜ ਸੱਤ ਦਿਨ ਨਹੀਂ ਦਿੰਦੀ ਕੋਈ ਦਿੱਕਤ ਨਹੀਂ, ਦਸ ਦਿਨ ਨਹੀਂ ਦਿੰਦੀ ਹਨਾ ਮੁਰਗੀ ਅੰਡੇ, ਪਰ ਜੇਕਰ ਉਦੋਂ ਬਾਅਦ ਵੀ ਨਹੀਂ ਦਿੰਦੀ ਹੈਗੀ ਫੇਰ ਕਾਰਨ ਹੈ ਚਿੰਤਾ ਦਾ। ਪਰ ਜੇਕਰ ਦੋ ਚਾਰ ਦਿਨ ਪੰਜ ਦਿਨ ਮੁਰਗੀ ਨੇ ਗੈਪ ਪਾ ਲਿਆ ਕੋਈ ਦਿੱਕਤ ਨਹੀਂ, ਕਿਉਂਕਿ ਬਈ ਮੁਰਗੀ ਆ ਉਹ ਵੀ ਇੱਕ ਬਰਡ ਆ ਹਨਾ, ਉਹਦੀ ਫੀਲਿੰਗ ਆ, ਉਹਨੂੰ ਜਦੋਂ ਪ੍ਰੋਪਰ ਉਹਦਾ ਮਨ ਲੱਗ ਗਿਆ, ਜੀ ਲੱਗ ਗਿਆ, ਉਦੋਂ ਜਿਹੜਾ ਮੁਰਗੀ ਨੇ ਉਹ ਆਂਡਾ ਦੇਣਾ ਗਾ। ਸੋ ਧੰਨਵਾਦ ਬਾਈ live ਤੇ ਆਉਣ ਲਈ ਸਾਰਿਆਂ ਦਾ। ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਬਾਈ। ਆਪਾਂ ਕੱਲ੍ਹ ਨੂੰ ਵੀ ਇਸੇ ਟਾਈਮ ਇਸੇ ਸਮੇਂ ਆਪਾਂ ਜਿਹੜਾ live ਤੇ ਆਵਾਂਗੇ। ਸੋ ਧੰਨਵਾਦ ਜੀ live ਤੇ ਆਉਣ ਲਈ, thank you ਜੀ।